जय श्री राम भारत माता की जय भ्रावो एक आज इंडियन नेशनल कांग्रेस ने फैसला ਕੀਤਾ ਵਾ ਅਸੀਂ ਭਗਵਾਨ શ્રી ਰਾਮ ਮੰਦਰ ਦੇឧਧਘਾਟਨ ਸਮਾਰੋਹ ਵਿੱਚ ਸ਼ਾਮਲ ਨਹੀਂ ਹੋਵਾਂਗੇ ਸਭ ਤੋਂ ਪਹਿਲਾਂ ਮੈਂ ਕਾਂਗਰਸ ਪਾਰਟੀ ਦੀ ਨਿੰਦਾ ਕਰਦਾ ਵਾਂ ਮੈਂ ਵੀ ਕਾਂਗਰਸੀਆ ਵਾਂ ਲੇਕਿਨ ਮੈਂ ਸੱਚਾ ਵਾਂ ਡੁਫਾ ਨਹੀਂ ਕਰਦਾਗਾ ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਤਿਹਾਸਿਕ ਫੈਸਲਾ ਕੋਰਟ ਚੋਂ ਕਰਾ ਕੇ ਭਗਵਾਨ ਸ਼੍ਰੀ ਰਾਮ ਮੰਦਰ ਦਾ ਨਿਰਮਾਣ ਸ਼ੁਰੂ ਕੀਤਾ ਹੁਣ ਲਗਭਗ 85-90% ਤਿਆਰ ਹੋ ਗਿਆ ਉਸ ਦਾ ਸਾਰੇ ਸਨਾਤਨ ਪ੍ਰੇਮੀ ਕੀ ਸਾਰੇ ਵਿਸ਼ਵ ਦੇ ਲੋਕ ਸਵਾਗਤ ਕਰ ਰਹੇ ਆ ਸਨਾਤਨ ਦੇ ਭਾਰਤ ਵਾਲੇ ਦਾ ਪ੍ਰੇਮੀ ਜਿਹੜਾ ਸਨਾਤਨ ਪ੍ਰੇਮੀ ਉਹ ਤਾਂ ਬਹੁਤ ਖੁਸ਼ ਨੇ ਵੀ ਸਾਡਾ ਭਾਰਤ ਦੇ ਪ੍ਰਾਮਾਦਰਸ਼ੀ ਨਰਿੰਦਰ ਮੋਦੀ ਜੀ ਨੇ ਬੰਗਵਾਨ ਰਾਮ ਮੰਦਰ ਬਣਾਉਣ ਦਾ ਫੈਸਲਾ ਕੀਤਾ ਉਹਦਾ ਅਸੀਂ ਸਵਾਗਤ ਕਰਦੇ ਆਂ ਲੇਕਿਨ ਕਾਂਗਰਸ ਸਨਾਤਨ ਵਿਰੋਧੀ ਆ ਮੈਂ ਕਹੂੰਗਾ ਕਾਂਗਰਸ ਸਨਾਤਨ ਵਿਰੋਧੀ ਆ ਲੇਕਿਨ ਇੱਕ ਗਾਣਾ ਤੁਹਮੇ ਆਕੇ ਦੱਸਣਾ ਛੋਟਾ ਜਿਹਾ ਬਈ ਸਾਡੇ ਝੌਂਪੜੀ ਦੇ ਭਾਅ ਖੁੱਲ ਜਾਣਗੇ ਸਾਡੀ ਕੁਟਿਆ ਦੇ ਵੀ ਭਾਅ ਖੁੱਲ ਜਾਣਗੇ ਇਹ ਗਾਣਾ ਚੱਲਦਾ ਬਹੁਤ ਪਿਆਰਾ ਗਾਣਾ ਵਾ ਲੇਕਿਨ ਕਾਂਗਰਸ ਦੇ ਜਿਹੜੇ ਭਾਗ ਨੇ ਇਹ ਹੁਣ ਬੰਦ ਹੋਣ ਜਾ ਰਹੇ ਨੇ 2024 ਦੀ ਵੇਟ ਨਾ ਕਰੇ ਕਾਂਗਰਸ ਹੁਣ 2029 ਚ ਚੱਲੇ 2024 ਚ ਕ੍ਰੋਸ ਕਿਉਂਕਿ ਜਿਵੇਂ ਅਸੀਂ ਭਗਵਾਨ ਸ਼੍ਰੀ ਰਾਮ ਜੀ ਦਾ ਸਤਕਾਰ ਨਹੀਂ ਕਰ ਸਕਦੇ ਫਿਰ ਉਹਦਾ ਫਾਇਦਾ ਕੀ ਹੈ ਤੁਹਾਡਾ ਕਾਂਗਰਸ ਵਾਲਿਓ ਲੇਕਿਨ ਮੈਂ ਸਾਰੇ ਹੱਥ ਜੋੜ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਸਾਰੇ ਸਨਾਦਨ ਪ੍ਰੇਮੀਆਂ ਨੂੰ ਸਾਰੇ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹਨਾ ਵਾ 22 ਤਰੀਕ ਨੂੰ ਉਦਘਾਟਨ ਹੋ ਰਿਹਾ ਭਗਵਾਨ ਸ਼੍ਰੀ ਰਾਮ ਜਗ ਮੰਦਿਰ ਦਾ ਅਜੁੱਧਿਆ ਵਿਖੇ ਚਾਹੇ ਉਸ ਤੋਂ ਪਹਿਲਾਂ ਜਾਓ ਚਾਹੇ ਉਸ ਤੋਂ ਬਾਅਦ ਜਾਓ ਸਾਰੇ ਬੱਚਿਆਂ ਨੂੰ ਲੈ ਕੇ ਉੱਥੇ ਜਾਓ ਅਗਰ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਤਾਂ ਮੈਨੂੰ ਦੱਸੋ ਮੈਂ ਤੁਹਾਨੂੰ ਦਰਸ਼ਨ ਕਰਾਉਂਗਾ ਦਾਸ ਗੁਰਸੇਵਨ ਸਿੰਘ ਮੰਡ 95016 1555 ਮੇਰਾ ਨੰਬਰ ਆ ਬੱਚਾ ਬੱਚਾ ਜਾਓਗੇ ਸਾਰੇ ਦੇ ਭਾ ਖੁੱਲ ਜਾਣਗੇ ਇਹ ਕਾਂਗਰਸ ਦਾ ਦਿਮਾਗ ਹੋ ਗਿਆ ਖਰਾਬ ਕਾਂਗਰਸ ਹੋ ਗਈ ਭ੍ਰਿਸ਼ਟਾਚਾਰੀ ਕਾਂਗਰਸ ਨੇ ਪੈਸੇ ਖਾਦੇ ਹੋ ਹਾਜਮ ਨਹੀਂ ਹੋ ਰਹੇ ਹੁਣ ਉਹਨਾਂ ਨੂੰ ਮਤ ਮਾਰੀ ਗਈ ਉਹਨਾਂ ਦੀ ਇਸ ਕਰਕੇ ਮੈਂ ਭਗਵਾਨ ਮੈਂ ਦੁਬਾਰਾ ਤੋਂ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਭਗਵਾਨ ਸ਼੍ਰੀ ਰਾਮ ਅੰਦਰ ਜੀ ਦਾ ਉਹਦੇ ਅੱਜ ਮੰਦਿਰ ਬਣਿਆ ਯਾਰ ਇਤਿਹਾਸਿਕ ਮੰਦਿਰ ਭਾਰਤ ਦੇ ਪ੍ਰਧਾਨ ਮੰਤਰੀ ਦੇ ਧੰਨਵਾਦ ਕਰੋ ਤੇ ਸਾਰੇ ਸਾਧੂਆਂ ਸੰਤਾਂ ਦਾ ਧੰਨਵਾਦ ਕਰੋ ਜਿਹੜੇ ਉੱਥੇ ਜਾ ਕੇ ਉਦਘਾਟਨ ਕਰਨਗੇ ਹਵਨ ਹੋਣਿਆ ਹਵਨ ਜਗ ਨੇ ਆ ਦੇਖੋ ਕਰੋਣਾ ਲੋਕਾਂ ਦੇ ਆਸਥਾਨ ਨੇ ਅਰਬਾਂ ਲੋਕਾਂ ਦੇ ਆਸਥਾਨ ਨੇ ਭਗਵਾਨ ਸ਼੍ਰੀ ਰਾਮ ਜੀ ਦੇ ਵਿੱਚ ਲੇਕਿਨ ਕਾਂਗਰਸ ਫਿਰ ਤੋਂ ਮੈਂ ਉਹਦੀ ਮੰੰਦਾ ਕਰਦਾ ਮਾਂ ਜਿਹੜਾ ਰਾਮ ਮੰਦਰ ਵਿੱਚ ਸ਼ਾਮਲ ਨਹੀਂ ਹੋ ਰਹੀ ਮੈਂ ਹਰ ਇੱਕ ਨੂੰ ਕਹਾਂਗਾ ਰਾਮ ਮੰਦਰ ਦੀ ਜਿਹੜਾ ਜੁਧਿਆ ਬਗੇ ਸਾਰੇ ਸ਼ਾਮਲ ਹੋਵੋ ਧੰਨਵਾਦ